ਜੋ ਗੁਰੂ ਨਾਨਕ ਦੇ ਮੁਖ ਚੋਂ ਬਚਨ ਨਿਕਲਿਆ ਤੇ ਉਹਨੂੰ ਉਦਾਂ ਹੀ ਹੂਬ ਹੂਬ ਪੂਰਾ ਕਰ ਦੇਣਾ। ਕਹਿੰਦੇ ਇਹ ਤਾਂ ਸਾਰਾ ਕੁਝ ਛੱਡ ਕੇ ਤੇ ਲੂਣੀਆਂ ਛਿਲਾਂ ਚੱਟਣ ਵਾਲਾ ਕੰਮ ਹੈ। ਇੰਨਾ ਔਖਾ ਆਖਿਆ ਹੈ, ਸੌਖਾ ਨਹੀਂ ਹੈ। ਕੀ ਹੈ? ਗੁਰੂ ਕਿਸ ਤਰ੍ਹਾਂ ਪਰਖਦਾ ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਐਂ ਕਰਕੇ ਬੰਦਾ ਡਿੱਗ ਜਾਂਦਾ ਹੈ ਮਾੜੀ ਜਿਹੀ ਕਸ਼ਵੱਟੀ ਤੋਂ। ਤੇ ਕੀ ਕਹਿ ਦਿੱਤਾ ਸੀ ਕਿ ਸਿਲ ਜੋਗ ਅਲੂਣੀ ਚੱਟੀਏ। ਤਾਂ ਕੀ ਆਖਿਆ ਸੀ? ਕਹਿੰਦੇ ਲਹਿਣਿਆ ਆ ਮੀਂਹ ਲੱਗ ਗਿਆ ਹੈ ਤੇ ਕਈ ਦਿਨਾਂ ਦੀ ਸੰਗਤ ਜਿਹੜੀ ਹੈ ਭੁੱਖੀ ਭਾਣੀ ਹੈ, ਤੇ ਐਂ ਕਰ ਆ ਕਿੱਕਰ ਨੂੰ ਕਹਿ ਦੇ ਸਿੱਖਾਂ ਨੂੰ ਕੋਈ ਹਲੂਣੇ ਦਵੇ ਤੇ ਮਠਿਆਈਆਂ ਖਿਲਾਈਏ ਇਹਨਾਂ ਨੂੰ। ਤੇ ਸਿੱਖ ਵੀ ਤੇ ਸਾਰੇ ਵਿੱਚੇ ਮਹਾਰਾਜ ਦੇ ਸੁਪੁੱਤਰ ਵੀ ਛੰਨ। ਕਹਿੰਦੇ ਕਿੱਕਰਾਂ ਨੂੰ ਮਠਿਆਈਆਂ ਕਿੱਥੇ? ਆਖਰਤ ਨੂੰ ਲਹਿਣਾ ਜੀਆਂ ਨੂੰ ਆਖਿਆ ਗਿਆ ਹੁਣ ਤੁਸੀਂ ਦੇ ਦੇਵੋ। ਤੇ ਲਹਿਣਾ ਜੀ ਤਾਂ ਸੱਤ ਵਚਨ ਜਿਸ ਵੇਲੇ ਹਲੂਣੇ ਦਿੱਤੇ ਤੇ ਥੱਲੇ ਮਠਿਆਈਆਂ ਦੇ ਢੇਰ ਲੱਗ ਗਏ ਨੇ। ਬੋਲੋ, ਠੀਕ ਹੈ ਨਾ ਜੀ? ਸਿਲ ਜੋਗ ਅਲੂਣੀ ਚੱਟੀਏ, ਬੜੇ ਔਖੇ ਨੇ ਬਚਨ ਕਮਾਉਣੇ, ਹੈ ਨਾ ਜੀ? ਫਿਰ ਕੀ ਕਹਿ ਦਿੱਤਾ? ਕਹਿੰਦੇ ਲਹਿਣਿਆ ਆ ਮੁਰਦਾ ਖਾ ਲੈ। ਬੋਲੋ, ਕੀ ਹੈ? ਆ ਮੁਰਦੇ ਨੂੰ ਖਾ। ਕਿਸੇ ਨੇ ਨਹੀਂ ਖਾਧਾ। ਤੇ ਕਹਿੰਦੇ ਦੇਖ ਕੇ ਇਹ ਸਾਰਾ ਕੁਛ ਤੇ ਸਾਰੇ ਪਰੇ ਨੂੰ ਜਾਈ ਜਾਣ ਕੇ ਮੁਰਦਾ ਖਾਣਾ ਹੈ। ਤੇ ਕਹਿੰਦੇ ਲਹਿਣਿਆ ਤੂੰ ਨਹੀਂ ਗਿਆ ਪਰੇ ਸਾਡੇ ਤੋਂ, ਤੂੰ ਨਹੀਂ ਗਿਆ। ਤੇ ਮਹਾਰਾਜ ਕੀ ਕਹਿੰਦੇ ਨੇ guru angad dev ji? ਕਹਿੰਦੇ ਮਹਾਰਾਜ ਉਹਨਾਂ ਦੇ ਘਰ ਹੋਣਗੇ, ਉਹ ਪਿੱਛੇ ਨੂੰ ਜਾਂਦੇ ਨੇ, ਮੇਰਾ ਤਾਂ ਕੁਛ ਹੈ ਨਹੀਂ, ਮੇਰਾ ਤਾਂ ਤੂੰ ਹੀ ਹੈ, ਮੈਂ ਕਿੱਥੇ ਜਾਵਾਂ, ਮੈਂ ਤਾਂ ਤੇਰੇ ਵੱਲ ਨੂੰ ਆਉਣਾ ਹੈ, ਮੈਂ ਜਾਣਾ ਨਹੀਂ ਹੈ, ਮੈਂ ਤਾਂ ਤੇਰੇ ਵੱਲ ਨੂੰ ਆਉਣਾ ਹੈ। ਤਾਂ ਫਿਰ ਠੀਕ ਹੈ ਵੀ ਤੂੰ ਮੁਰਦਾ ਕਿਉਂ ਨਹੀਂ ਖਾਂਦਾ? ਦਾਤਾ ਹੁਕਮ ਕਰੋ ਕਿ ਕਿਹੜੇ ਪਾਸਿਓਂ ਖਾਣਾ ਹੈ। ਤੇ ਕਹਿਣ ਲੱਗੇ ਭਾਈ ਪੈਰਾਂ ਵਾਲੇ ਪਾਸਿਓਂ ਖਾ ਲੈ। ਬੇਸ਼ੱਕ ਉਹ ਗੁਰੂ ਨਾਨਕ ਦੀ ਇੱਕ ਮਾਇਆ ਖੜੀ ਕੀਤੀ ਹੋਈ ਸੀਗੀ, ਜੋ ਵੀ ਮਰਜ਼ੀ ਕਰ ਸਕਦੇ ਨੇ, ਪਰ ਪਰਖ ਪਾ ਦਿੱਤੀ ਹੈ। ਆਓ ਭਾਵੇਂ ਚੁੱਕਿਆ ਉਹ ਦੇਗ ਸੀ ਕੜਾਹ ਪ੍ਰਸ਼ਾਦ ਦੀ ਬਣ ਗਈ ਉਸ ਤੋਂ, ਪਰ ਬਚਨ ਸੱਤ ਕਰਕੇ ਮੰਨੇ। ਮੈਂ ਸਿਰਫ ਇਤਨਾ ਹੀ ਹੈ, ਕਰੇ ਜੇ ਗੁਰ ਫਰਮਾਇਆ ਛਿਲ ਜੋਗ ਅਲੂਣੀ ਚੱਟੀਏ। ਗੁਰੂ ਦੇ ਬਚਨ ਮੰਨਣੇ ਨਿਰੀ ਇਹ ਹੀ ਹੈ ਕਿ ਰੋਟੀ ਪਾਣੀ ਕੁਛ ਨਹੀਂ ਤੇ ਅਸ ਕੀ ਹੈ ਲੂਣੀਆਂ ਸਿਲਾਂ ਚੱਟੀ ਚੱਲ। ਬੋਲੋ, ਇਸ ਤਰ੍ਹਾਂ ਬਚਨ ਇਹ ਹੈ ਜੁਗਾਦ ਗੁਰੇ ਨਮੇ। ਇਹ ਕੀ ਹੈ? ਠੀਕ ਹੈ। ਚੂਹਾ ਖਿਲਰਿਆ ਪਿਆ ਸੀ, ਉਹਨੂੰ ਖਾ ਰਹੇ ਸੀ ਔਰ ਮੁਸ਼ਕ ਹੀ ਮੁਸ਼ਕ ਪਿਆ। ਤੇ ਗੁਰੂ ਨਾਨਕ ਕੀ ਕਹਿਣ ਲੱਗੇ ਭਾਈ ਇਹਨੂੰ ਚੁੱਕ ਕੇ ਪਰੇ ਤੇ ਇੱਥੇ ਪੋਚਾ ਲਾ ਦਿਓ, ਅਸੀਂ ਬਹਿਣਾ ਹੈ, ਉਹਦੇ ਮੁਸ਼ਕ ਨੂੰ ਕੋਈ ਹੱਥ ਨਾ ਪਾਵੇ। ਲਹਿਣਿਆ ਤੂੰ ਚੁੱਕ ਦੇ। ਤੇ ਐਂ ਕਰਕੇ ਪਰੇ ਤੇ ਪੋਚਾ ਮਾਰ ਦਿੱਤਾ।
ਬੋਲੋ, ਮੈਂ ਸਿਰਫ ਇੰਨਾ ਹੀ ਸ਼ਬਦ ਕਰੇ ਜੇ ਗੁਰ ਫਰਮਾਇਆ, ਸਿਲ ਜੋਗ ਅਲੂਣੀ ਚੱਟੀਐ। ਇਹ ਹੈ।